ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਸਮੇਂ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜਦ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਪਾਵਨ ਗੁਰਬਾਣੀ ਨੂੰ ਸਰਵਣ ਕਰ ਰਹੇ ਸਾਂ। ਆਓ ਜਿਤਨੇ ਵੀ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਹੋ, ਯਤਨ ਕਰੀਏ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰ ਸਕੀਏ ਅਸੀਸ ਰੂਪ ਅੰਦਰ। ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਇਹ ਮਹੀਨਾ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਰਿਵਾਰ ਦੇ ਉੱਪਰ ਵਰਤਿਆ ਹੋਇਆ ਕਹਿਰ, ਗੁਰੂ ਨਾਨਕ ਦੇ ਰਾਜ ਨੂੰ ਢਾਉਣ ਵਾਸਤੇ ਹਿੰਦੁਸਤਾਨ ਦੀ ਹਕੂਮਤ ਦੀਆਂ ਚੱਲੀਆਂ ਗਈਆਂ ਚਾਲਾਂ, ਉਹਨਾਂ ਦਾ ਬਿਰਤਾਂਤ ਅਸੀਂ ਪਿਛਲੇ ਦਿਨਾਂ ਤੋਂ ਵਿਚਾਰਨ ਦਾ ਯਤਨ ਕਰ ਰਹੇ ਹਾਂ। ਕੱਲ੍ਹ ਦੇ ਦੀਵਾਨਾਂ ਅੰਦਰ ਅਨੰਦਪੁਰ ਦੀ ਤੀਸਰੀ ਜੰਗ ਦਾ ਬਿਰਤਾਂਤ ਅਸੀਂ ਵਿਚਾਰਿਆ। ਪਹਾੜੀ ਰਾਜਿਆਂ ਨੇ ਔਰੰਗਜ਼ੇਬ ਦੇ ਨਾਲ ਮਿਲ ਕਰਕੇ ਅਨੰਦਪੁਰ ਨੂੰ ਘੇਰਾ ਪਾਇਆ। ਅਨੰਦਪੁਰ ਦੇ ਅੰਦਰ ਬਾਹਰ ਜਾਣ ਤੋਂ ਮਨਾਹੀ ਕਰ ਦਿੱਤੀ। ਤਕਰੀਬਨ ਤਕਰੀਬਨ ਅੱਠ ਮਹੀਨੇ ਦਾ ਘੇਰਾ ਤੇ ਅੱਠ ਮਹੀਨੇ ਦੇ ਘੇਰੇ ਵਿੱਚ ਅੰਦਰ ਰਸਤ ਪਾਣੀ ਦੀ ਸਮਾਪਤੀ ਦੇ ਨਾਲ ਸਿੱਖਾਂ ਨੂੰ ਰੁੱਖਾਂ ਦੇ ਪੱਤੇ ਖਾ ਕਰਕੇ ਗੁਜ਼ਾਰੇ ਕਰਨੇ ਪਏ। ਭੁੱਖੇ ਕਈ ਸਿੱਖਾਂ ਦੀ ਮੌਤ ਹੋ ਗਈ, ਸ਼ਹੀਦੀ ਹੋ ਗਈ। ਦੂਸਰੇ ਪਾਸੇ ਬਾਹਰ ਔਰੰਗਜ਼ੇਬ ਦੀਆਂ ਫੌਜਾਂ ਵੀ ਬਿਮਾਰੀ ਦੇ ਨਾਲ ਲੜ ਰਹੀਆਂ ਨੇ। ਔਰੰਗਜ਼ੇਬ ਨੇ ਇੱਕ ਪਾਸੇ ਦੱਖਣ ਵਾਲੇ ਪਾਸੇ ਜੰਗ ਛੇੜੀ ਹੋਈ, ਦੂਸਰੇ ਪਾਸੇ ਵੱਡੀ ਗਿਣਤੀ ਵਿੱਚ ਫੌਜਾਂ ਅਨੰਦਪੁਰ ਬਿਠਾਈਆਂ ਹੋਈਆਂ। ਅੱਠ ਮਹੀਨਿਆਂ ਦੇ ਬਾਅਦ ਹਾਰ ਕਰਕੇ ਔਰੰਗਜ਼ੇਬ ਨੇ ਸਤਿਗੁਰਾਂ ਨੂੰ ਚਿੱਠੀ ਲਿਖੀ। ਚਿੱਠੀ ਲਿਖ ਕੇ ਸਤਿਗੁਰਾਂ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਇਸ ਥਾਂ ਤੋਂ ਦੂਰ ਚਲੇ ਜਾਓ, ਅਸੀਂ ਤੁਹਾਡੇ 'ਤੇ ਕੋਈ ਹਮਲਾ ਨਹੀਂ, ਕੋਈ ਵਾਰ ਨਹੀਂ ਕਰਾਂਗੇ, ਕੋਈ ਨੁਕਸਾਨ ਨਹੀਂ ਹੋਵੇਗਾ। ਜੇ ਤੁਸੀਂ ਅਨੰਦਪੁਰ ਦਾ ਕਿਲ੍ਹਾ ਨਾ ਛੱਡਿਆ ਤੇ ਦੁਨੀਆ ਦੇ ਵਿੱਚ ਮੇਰੀ ਬੜੀ ਬੇਇੱਜ਼ਤੀ ਹੋਏਗੀ। ਹਿੰਦੁਸਤਾਨ ਦਾ ਬਾਦਸ਼ਾਹ ਹੋਵੇ, ਅੱਠ ਮਹੀਨੇ ਤੋਂ ਇੱਕ ਛੋਟੇ ਜਿਹੇ ਨਗਰ ਨੂੰ, ਇੱਕ ਛੋਟੇ ਜਿਹੇ ਇਲਾਕੇ ਨੂੰ ਘੇਰ ਕੇ ਬੈਠਾ ਹੋਵੇ, ਅੱਠ ਮਹੀਨੇ ਤੱਕ ਉਸ ਕਿਲ੍ਹੇ ਨੂੰ ਨਾ ਜਿੱਤ ਸਕੇ ਤੇ ਕੀ ਇੱਜ਼ਤ ਹੈ ਮੇਰੀ? ਇਸ ਕਰਕੇ ਮੇਰੀ ਬੇਨਤੀ, ਤੁਸੀਂ ਕਿਰਪਾ ਕਰਕੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ। ਸਿੱਖਾਂ ਨੇ ਵੀ ਗੁਰੂ ਪਾਤਸ਼ਾਹ ਨੂੰ ਹੁਣ ਬੇਨਤੀ ਕੀਤੀ ਵੀ ਅੱਗੋਂ ਤੌਰੀ ਔਰੰਗਜ਼ੇਬ ਆਪ ਆਣ ਕੇ ਬੇਨਤੀਆਂ ਘੱਲ ਰਿਹਾ ਹੈ, ਉਹਦੀ ਮੰਨ ਲੈਣੀ ਚਾਹੀਦੀ ਹੈ, ਨਾ ਖਾਣ ਪੀਣ ਵਾਸਤੇ ਸਾਡੇ ਕੋਲ ਵੀ ਕੁਝ ਨਹੀਂ, ਤੰਗੀਆਂ ਅੰਦਰ ਬਹੁਤ ਨੇ। ਸਤਿਗੁਰਾਂ ਨੇ ਸਮਝਾਇਆ ਕਿ ਕਿਲ੍ਹਾ ਛੱਡ ਕੇ ਬਾਹਰ ਜਾਣਾ ਮੁਨਾਸਿਬ ਨਹੀਂ, ਅੰਦਰ ਤੁਸੀਂ ਸੁਰੱਖਿਅਤ ਹੋ। ਅਨੰਦਪੁਰ ਦੇ ਕਿਲ੍ਹੇ ਦਾ ਢਾਂਚਾ ਇਸ ਤਰੀਕੇ ਦਾ, ਬਾਹਰੋਂ ਫੌਜ ਹੱਲਾ ਨਹੀਂ ਕਰ ਸਕਦੀ, ਬੜੀ ਮਜ਼ਬੂਤੀ ਦੇ ਨਾਲ ਬਣੇ ਹੋਏ ਨੇ। ਤੁਸੀਂ ਬਾਹਰ ਜਾਓਗੇ ਤੇ ਇਹ ਆਪਣੀਆਂ ਗੱਲਾਂ ਭੁੱਲ ਕਰਕੇ ਹਮਲਾ ਕਰ ਦੇਗਾ। ਜਦੋਂ ਸਿੱਖਾਂ ਨੇ ਅੱਗੋਂ ਫਿਰ ਬਾਰ-ਬਾਰ ਕਿਹਾ, ਸਤਿਗੁਰਾਂ ਨੇ ਔਰੰਗਜ਼ੇਬ ਦੀਆਂ ਫੌਜਾਂ ਦੀਆਂ ਕਰਤੂਤਾਂ ਵਿਖਾਉਣ ਵਾਸਤੇ ਖੱਚਰਾਂ ਤੇ ਅੰਦਰ ਪਿਆ ਗੰਦ-ਮੰਦ ਲੱਦ ਕੇ, ਵਾਧੂ ਪਿਆ ਸਮਾਨ ਲੱਦ ਕੇ, ਸੋਹਣਾ ਉੱਤੇ ਸ਼ਨੀਲੀ ਕੱਪੜਾ ਪਾ ਕਰਕੇ ਬਾਹਰ ਭੇਜਿਆ। ਫੌਜਾਂ ਨੇ ਖਜ਼ਾਨਾ ਸਮਝਿਆ ਤੇ ਟੁੱਟ ਕੇ ਪੈ ਗਈਆਂ। ਜਦੋਂ ਵਿੱਚੋਂ ਕੂੜਾ ਨਿਕਲਿਆ ਤੇ ਨਿਰਾਸ਼ਾ ਹੋਈ। ਸਤਿਗੁਰਾਂ ਨੇ ਫਿਰ ਸਮਝਾਇਆ ਸਿੱਖਾਂ ਨੂੰ, ਭਾਈ ਇਹ ਇਹਨਾਂ ਦੀ ਅਸਲੀਅਤ। ਜਦੋਂ ਫਿਰ ਔਰੰਗਜ਼ੇਬ ਕੋਲ ਗੱਲ ਪਹੁੰਚੀ ਵੀ ਸਤਿਗੁਰੂ ਹਾਲੇ ਵੀ ਕਿਲ੍ਹਾ ਨਹੀਂ ਛੱਡਦੇ ਪਏ, ਫਿਰ ਔਰੰਗਜ਼ੇਬ ਨੇ ਕੁਰਾਨ ਦੇ ਉੱਤੇ ਆਪਣੇ ਦਸਤਕ ਕਰਕੇ ਭੇਜੇ, ਕੁਰਾਨ ਦੀ ਸਹੁੰ ਖਾਧੀ। ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਕਸਮਾਂ ਖਾਧੀਆਂ, ਸਤਿਗੁਰੂ ਜੀ ਇੱਕ ਵਾਰ ਹੋਰ ਯਕੀਨ ਕਰੋ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਤੁਹਾਡਾ ਵਾਲ ਵੀ ਵਿੰਗਾ ਨਹੀਂ ਕੀਤਾ ਜਾਏਗਾ। ਸਿੱਖਾਂ ਨੇ ਹੁਣ ਫਿਰ ਕਿਹਾ, ਸਤਿਗੁਰੂ ਗਊ ਦੀ ਸਹੁੰ ਖਾ ਰਹੇ ਨੇ ਰਾਜੇ, ਇਹਨਾਂ ਦੀ ਮਾਂ ਏ, ਆਪਣੀ ਮਾਂ ਦੀ ਸਹੁੰ ਖਾ ਰਹੇ ਨੇ। ਔਰੰਗਜ਼ੇਬ ਆਪਣੇ ਦੀਨ ਵਿੱਚ ਬੜਾ ਪੱਕਾ, ਆਪਣੇ ਇਸਲਾਮਿਕ ਗ੍ਰੰਥ ਦੀ ਸਹੁੰ ਖਾ ਰਿਹਾ ਹੈ, ਹੁਣ ਸਾਨੂੰ ਛੱਡ ਜਾਣਾ ਚਾਹੀਦਾ।
ਸਾਰੇ ਸਿੱਖਾਂ ਦੇ ਨਾਲ ਵਿਚਾਰ ਹੋਈ। ਮਾਤਾ ਜੀ ਦੇ ਨਾਲ ਵਿਚਾਰਾ ਕਰਨ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਫੈਸਲੇ ਤੋਂ ਪਹਿਲਾਂ ਇਤਿਹਾਸ ਕਹਿੰਦਾ ਹੈ, ਅਨੰਦਪੁਰ ਦੇ ਕਿਲ੍ਹੇ ਦੇ ਅੰਦਰ ਇੱਕ ਸਤਿਗੁਰਾਂ ਨੇ ਸਾਰੇ ਸਿੱਖਾਂ ਨੂੰ ਬੁਲਾ ਕਰਕੇ, ਮੁਖੀ ਆਗੂਆਂ ਨੂੰ ਬੁਲਾ ਕਰਕੇ ਵਿਚਾਰ ਕੀਤੀ। ਵਿਚਾਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰੀ ਰੂਪਰੇਖਾ ਸਮਝਾਈ ਵੀ ਕਿਵੇਂ ਅਸੀਂ ਕਿਲ੍ਹੇ ਨੂੰ ਛੱਡ ਕੇ ਬਾਹਰ ਜਾਵਾਂਗੇ, ਕਿਵੇਂ ਇੱਥੋਂ ਕੂਚ ਕੀਤਾ ਜਾਏਗਾ। ਸਤਿਗੁਰਾਂ ਨੇ ਸਭ ਤੋਂ ਪਹਿਲਾਂ ਆਪ ਅੱਗੇ ਲੱਗਣ ਦੀ ਗੱਲ ਕੀਤੀ। ਸਾਹਿਬ ਕਹਿਣ ਲੱਗੇ, ਜਥੇ ਦੀ ਅਗਵਾਈ ਮੈਂ ਕਰਾਂਗਾ, ਵਿਚਕਾਰ ਜਿਹੜੇ ਪਰਿਵਾਰ ਵਾਲੇ ਸਿੱਖ ਨੇ, ਮਾਤਾਵਾਂ ਨੇ, ਬੱਚੇ ਨੇ, ਉਹ ਜਥੇ ਦੇ ਵਿਚਕਾਰ ਲੱਗਣਗੇ ਤੇ ਸਭ ਤੋਂ ਅੰਤ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਉਹ ਜਥੇ ਦੇ ਸਭ ਤੋਂ ਐਂਡ ਤੇ ਰਹਿੰਦਿਆਂ ਹੋਇਆਂ ਇਹ ਜਥੇ ਦੇ ਨਾਲ ਚੱਲਣਗੇ। ਭਾਈ ਦਇਆ ਸਿੰਘ ਹੋਣਾ ਨੇ ਬੇਨਤੀ ਕੀਤੀ, ਸਤਿਗੁਰੂ ਜੀ ਤੁਸੀਂ ਵੀ ਬੜੇ ਨੀਤੀਵਾਨ ਹੋ, ਤੁਹਾਨੂੰ ਵੀ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਹੈ, ਪਤਾ ਹੈ ਕਿ ਜਦੋਂ ਇਸ ਤਰੀਕੇ ਨਾਲ ਕਿਤੇ ਜਾਣਾ ਹੋਵੇ ਤੇ ਹਮਲੇ ਦਾ ਸਭ ਤੋਂ ਵੱਧ ਖਤਰਾ ਦੋ ਥਾਵਾਂ ਤੇ ਹੁੰਦਾ ਹੈ। ਜਾਂ ਫੌਜ ਅਚਨਚੇਤ ਸਾਹਮਣਿਓਂ ਹਮਲਾ ਕਰਦੀ ਹੈ ਤੇ ਜਾਂ ਫੌਜ ਮਗਰੋਂ ਹਮਲਾ ਕਰਦੀ ਹੈ। ਵਿਚਕਾਰ ਹਮਲੇ ਦੇ ਚਾਂਸ ਬੜੇ ਘੱਟ ਹੁੰਦੇ, ਵਿਚਕਾਰ ਹਮਲਾ ਸਿੱਧਾ ਨਹੀਂ ਹੁੰਦਾ। ਜੇ ਹਮਲਾ ਹੋਏਗਾ ਤੇ ਜਾਂ ਅੱਗੋਂ ਹੋਏਗਾ ਤੇ ਜਾਂ ਸਭ ਤੋਂ ਪਿੱਛੋਂ ਹੋਏਗਾ। ਤੇ ਤੁਸੀਂ ਕਿਉਂ ਇਹ ਗੱਲ ਕਰਦੇ ਪਏ ਹੋ ਵੀ ਅੱਗੇ ਗੁਰੂ ਗੋਬਿੰਦ ਸਿੰਘ ਤੇ ਸਭ ਤੋਂ ਪਿੱਛੇ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਬਾਬਾ ਅਜੀਤ ਸਿੰਘ ਲੱਗੇਗਾ? ਸਤਿਗੁਰੂ ਜੀ ਅੱਗੇ ਵੀ ਸਿੱਖ ਲੱਗਣਗੇ, ਪਿੱਛੇ ਵੀ ਸਿੱਖ ਲੱਗਣਗੇ, ਤੁਸੀਂ ਵਿਚਕਾਰ ਸੁਰੱਖਿਅਤ ਰਹਿੰਦੇ ਹੋਵੇ ਇੱਥੋਂ ਬਾਹਰ ਜਾਓਗੇ। ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ, ਭਾਈ ਦਇਆ ਸਿੰਘ ਜੀ ਤੁਹਾਨੂੰ ਕੀ ਲੱਗਦਾ ਗੁਰੂ ਗੋਬਿੰਦ ਸਿੰਘ ਜਿੱਦਣ ਸ਼ਹੀਦੀਆਂ ਦਾ ਵੇਲਾ ਤੇ ਆਪਣੇ ਪੁੱਤਰਾਂ ਨੂੰ ਵਿੱਚ ਲੁਕਾ ਕਰਕੇ ਲੈ ਜਾਏਗਾ? ਅੱਜ ਜੇ ਸ਼ਹਾਦਤ ਦੇਣ ਦਾ ਸਮਾਂ ਹੈ ਤੇ ਅੱਜ ਜਥੇ ਦੀ ਅਗਵਾਈ ਗੁਰੂ ਗੋਬਿੰਦ ਸਿੰਘ ਆਪ ਕਰੇਗਾ ਤੇ ਅੱਜ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਸ਼ਹੀਦੀ ਦੇਣ ਦੇ ਵਾਸਤੇ ਜਥੇ ਦੇ ਸਭ ਤੋਂ ਪਿੱਛੇ ਜਥੇ ਨੂੰ ਸੰਭਾਲਦਾ ਹੋਇਆ ਜਾਏਗਾ। ਇਤਿਹਾਸ ਵਿੱਚ ਆਉਂਦਾ ਹੈ, ਇੱਕ ਸਮਾਂ ਉਹ ਸੀ ਜਿੱਦਣ ਅਨੰਦਪੁਰ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਦੀ ਸਾਜਨਾ ਕਰਨੀ ਸੀ ਤੇ ਖਾਲਸਾ ਪੰਥ ਦੀ ਸਾਜਨਾ ਕਰਨ ਤੋਂ ਪਹਿਲਾਂ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰਾਤ ਨੂੰ ਆਪਣੇ ਪਰਿਵਾਰ ਦੇ ਨਾਲ ਗੁਰਮਤਾ ਕੀਤਾ, ਪਰਿਵਾਰ ਇਕੱਠਾ ਕੀਤਾ।
ਤੇ ਪਰਿਵਾਰ ਨੂੰ ਇਕੱਠਾ ਕਰਕੇ ਕਿਹਾ, ਭਾਈ ਸਵੇਰੇ ਮੈਂ ਆਪਣੇ ਸਿੱਖਾਂ ਦੀ ਇੱਕ ਪ੍ਰੀਖਿਆ ਲੈਣੀ ਹੈ, ਸਵੇਰੇ ਇਹਨਾਂ ਨੂੰ ਰਾਜ ਦੇਣਾ ਹੈ, ਤੇ ਚੇਤਾ ਰੱਖਿਓ ਮੈਂ ਪ੍ਰੀਖਿਆ ਵਾਸਤੇ ਮੰਚ ਤੋਂ, ਸਟੇਜ ਤੋਂ, ਤੰਬੂ ਤੋਂ ਆਵਾਜ਼ ਲਗਾਵਾਂਗਾ, ਵੇਖਿਓ ਕੋਈ ਪਰਿਵਾਰ ਵਿੱਚੋਂ ਨਾ ਆਵੇ। ਕਿਹਾ ਸਤਿਗੁਰੂ ਜੀ ਕਿਉਂ, ਇਹ ਕਿਵੇਂ ਹੋ ਸਕਦਾ ਹੈ ਗੁਰੂ ਗੋਬਿੰਦ ਸਿੰਘ ਸਿਰ ਮੰਗੇ ਤੇ ਬਾਬਾ ਅਜੀਤ ਸਿੰਘ ਪਿਛਾਂਹ ਰਹਿ ਜਾਏ, ਗੁਰੂ ਪਾਤਸ਼ਾਹ ਦਾ ਪਰਿਵਾਰ ਨਾ ਇੱਕ ਆਵਾਜ਼ ਤੇ ਅੱਗੇ ਆਏ। ਬੇਸ਼ੱਕ ਅਸੀਂ ਅੱਜ ਸੁਣਾਉਣ ਲੱਗੇ ਹਾਂ, ਬੇ ਬਾਰ-ਬਾਰ ਕਹੀਏ ਵੀ ਮਹਾਰਾਜ ਨੇ ਇੱਕ ਆਵਾਜ਼ ਮਾਰੀ ਕੋਈ ਨਹੀਂ ਉੱਠਿਆ, ਦੋ ਆਵਾਜ਼ ਮਾਰੀ ਕੋਈ ਨਹੀਂ ਉੱਠਿਆ, ਤਿੰਨ ਆਵਾਜ਼ ਤੇ ਕੋਈ ਨਹੀਂ ਉੱਠਿਆ। ਪਰ ਉਸ ਸਮੇਂ ਵੀ ਇੱਦਾਂ ਦੇ ਜੁਝਾਰੂ ਸਿੱਖ ਨੇ ਜਿਹੜੇ ਗੁਰੂ ਪਾਤਸ਼ਾਹ ਦੇ ਇੱਕ ਇਸ਼ਾਰੇ ਤੇ ਜਾਨਾਂ ਕੁਰਬਾਨ ਕਰਨ ਵਾਸਤੇ ਤਿਆਰ ਨੇ, ਕੀਤੀਆਂ ਹੀ ਨੇ। ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਤਿੰਨ ਸਿੱਖਾਂ ਨੇ ਉਹਨਾਂ ਦੇ ਸਾਹਮਣੇ ਸ਼ਹਾਦਤ ਦੇ ਦਿੱਤੀ ਪਰ ਡੋਲੇ ਨਹੀਂ। ਤੇ ਕਿਵੇਂ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਤਿੰਨ ਆਵਾਜ਼ਾਂ ਮਾਰਦਾ ਹੋਵੇ ਤੇ ਅੱਸੀ ਹਜ਼ਾਰ ਦੇ ਵਿੱਚੋਂ ਇੱਕ ਵੀ ਸਿੱਖ ਨਾ ਉੱਠ ਕੇ ਆਉਂਦਾ ਹੋਵੇ। ਸਤਿਗੁਰਾਂ ਨੇ ਆਪਣੇ ਪਰਿਵਾਰ ਨੂੰ ਕਿਹਾ, ਆਪਣੇ ਪੁੱਤਰ ਨੂੰ ਕਿਹਾ, ਭਾਈ ਸਵੇਰੇ ਇਹਨਾਂ ਨੂੰ ਮੈਂ ਗੁਰੂ ਵਾਲੀ ਗੱਦੀ ਦੇਣੀ ਹੈ, ਆਪਣਾ ਰੂਪ ਬਣਾਉਣਾ ਹੈ, ਤੇ ਵੇਖੀਂ ਜਦੋਂ ਰਾਜ ਦੇਣਾ ਉਦੋਂ ਪਰਿਵਾਰ ਵਿੱਚੋਂ ਕੋਈ ਨਹੀਂ, ਉਦੋਂ ਸਿੱਖਾਂ ਵਿੱਚੋਂ ਉਠਾਉਣੇ ਨੇ, ਤੇ ਜਿੱਦਣ ਸ਼ਹੀਦੀਆਂ ਦੇਣ ਦਾ ਵੇਲਾ ਹੈ ਉਹ ਦਿਨ ਪਰਿਵਾਰ ਅੱਗੇ ਲਾਇਆ ਤੇ ਸਿੱਖਾਂ ਨੂੰ ਉਹ ਦਿਨ ਵਿਚਕਾਰ ਲਾ ਕਰਕੇ ਅਨੰਦਪੁਰ ਤੋਂ ਬਾਹਰ ਆਏ। ਹੁਣ ਸਭ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਤੁਰੇ, ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਜੀ, ਨਾਲ ਉਹਨਾਂ ਦੇ ਹੋਰ ਪ੍ਰਮੁੱਖ ਸਿੱਖ ਭਾਈ ਉਦੇ ਸਿੰਘ ਵਰਗੇ ਯੋਧੇ ਆਉਂਦੇ ਨੇ। ਅਨੰਦਪੁਰ ਦਾ ਕਿਲ੍ਹਾ ਵੀਹ ਦਸੰਬਰ ਦੀ ਰਾਤ ਨੂੰ ਛੱਡਿਆ ਗਿਆ। ਅਨੰਦਪੁਰ ਦਾ ਕਿਲ੍ਹਾ ਛੱਡ ਕੇ ਜਥਾ ਬਾਹਰ ਨੂੰ ਆ ਰਿਹਾ। ਦਰਮਿਆਨੀ ਰਾਤ ਇਹ ਕਿਲ੍ਹਾ ਛੱਡਿਆ। ਅਨੰਦਪੁਰ ਦਾ ਉਹ ਸ਼ਹਿਰ ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਹੱਥੀਂ ਵਸਾਇਆ, ਜਿਸ ਸ਼ਹਿਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੱਡੀਆਂ ਸ਼ਸਤਰ ਵਿੱਦਿਆ ਸਿੱਖੀਆਂ, ਵੱਡੀਆਂ ਸਿੱਖਿਆਵਾਂ ਗ੍ਰਹਿਣ ਕੀਤੀਆਂ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਦਾ ਬਚਪਨ ਬਤੀਤ ਹੋਇਆ। ਇਹਨਾਂ ਨੇ ਬਚਪਨ ਦੀਆਂ ਖੇਡਾਂ ਖੇਡੀਆਂ, ਪ੍ਰਕਾਸ਼ ਇੱਥੇ ਧਾਰਨ ਕੀਤਾ, ਜਨਮ ਇੱਥੇ ਹੋਇਆ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਸਮੇਤ ਅਨੰਦਪੁਰ ਦਾ ਕਿਲ੍ਹਾ ਛੱਡਣ ਲੱਗੇ ਤੇ ਸਾਰੇ ਸਿੱਖਾਂ ਨੂੰ ਇਕੱਠਿਆਂ ਕਰਕੇ ਕਿਹਾ, ਭਾਈ ਇਸ ਅਸਥਾਨ ਦੀ, ਸ਼ਹਿਰ ਦੀ ਸਾਂਭ ਸੰਭਾਲ ਵਾਸਤੇ ਕਿਹੜਾ ਸਿੱਖ ਇੱਥੇ ਰਹੇਗਾ? ਬਾਬਾ ਗੁਰਬਖਸ਼ ਮਹੰਤ ਉਦਾਸੀ, ਉਹਨੇ ਅੱਗੇ ਆਣ ਕਰਕੇ ਹੱਥ ਜੋੜੇ, ਸਤਿਗੁਰੂ ਇਹ ਸੇਵਾ ਮੈਨੂੰ ਦਿਓ।
ਇਸ ਅਸਥਾਨ ਦੀ ਸੰਭਾਲ ਦੇ ਵਾਸਤੇ ਮੈਂ ਇਸ ਸਥਾਨ 'ਤੇ ਰਹਿ ਕਰਕੇ ਸੇਵਾ ਸੰਭਾਲ ਕਰਾਂਗਾ। ਹੁਣ ਪਤਾ ਹੈ ਜਦੋਂ ਸਾਰੀ ਫੌਜ ਚਲੀ ਜਾਏਗੀ, ਗੁਰੂ ਪਾਤਸ਼ਾਹ ਚਲੇ ਜਾਣਗੇ, ਅਨੰਦਪੁਰ ਦੇ ਵਿੱਚ ਹਮਲਾ ਹੋ ਸਕਦਾ, ਬੜਾ ਖਤਰਾ ਹੈ। ਪਰ ਉਹ ਮਹੰਤ ਉਦਾਸੀ ਗੁਰਬਖਸ਼ ਨੇ, ਉਹਨਾਂ ਨੇ ਅਰਦਾਸ ਕਰਕੇ ਸਤਿਗੁਰਾਂ ਕੋਲੋਂ ਉੱਥੇ ਰਹਿਣ ਦੀ ਆਗਿਆ ਲਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਦੀ ਧਰਤੀ ਨੂੰ ਨਿਹਾਰਿਆ, ਆਪਣੇ ਪਿਤਾ ਦੇ ਜਿੱਥੇ ਸੀਸ ਦਾ ਸੰਸਕਾਰ ਕੀਤਾ ਉੱਥੇ ਜਾ ਕੇ ਨਮਸਕਾਰ ਕੀਤੀ। ਪਰਿਵਾਰ ਸਮੇਤ ਨਮਸਕਾਰ ਕਰਕੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਥੋੜ੍ਹੀ ਦੂਰੀ ਤੇ ਆਏ ਤੇ ਪਿੱਛੋਂ ਮੁਗਲ ਫੌਜਾਂ ਨੇ, ਹਕੂਮਤ ਨੇ ਆਪਣੀਆਂ ਕਸਮਾਂ ਭੁਲਾ ਕਰਕੇ ਗੁਰੂ ਪਾਤਸ਼ਾਹ ਦੀਆਂ ਫੌਜਾਂ ਤੇ ਹਮਲਾ ਕਰ ਦਿੱਤਾ, ਮਗਰ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇੱਥੇ ਰਸਤੇ ਦੇ ਵਿੱਚ ਗੁਰੂ ਪਾਤਸ਼ਾਹ ਦੇ ਕੁਝ ਸਿੱਖਾਂ ਨੇ ਟਿਕ ਕਰਕੇ ਇੱਥੇ ਖਲੋ ਕਰਕੇ ਉਹਨਾਂ ਨੇ ਯੁੱਧ ਕਰਨ ਦਾ ਫੈਸਲਾ ਵੀ ਕੀਤਾ, ਅਸੀਂ ਫੌਜਾਂ ਨੂੰ ਰੋਕਾਂਗੇ, ਤੁਸੀਂ ਜਥੇ ਦੇ ਨਾਲ ਅੱਗੇ ਜਿੰਨਾ ਕੁ ਅੱਗੇ ਜਾ ਸਕਦੇ ਹੋ ਓਨਾ ਕੁ ਅੱਗੇ ਚਲੇ ਜਾਓ। ਫੌਜਾਂ ਨਿਕਲਣ ਦੀ ਦੇਰ ਸੀ, ਇਧਰ ਮੁਗਲ ਹਕੂਮਤ ਨੇ ਅਨੰਦਪੁਰ ਦੀ ਧਰਤੀ ਤੇ ਵੀ ਪਹੁੰਚ ਕਰਕੇ ਸਾਰੇ ਅਨੰਦਪੁਰ ਨੂੰ ਲੁੱਟਿਆ ਗਿਆ। ਅਨੰਦਪੁਰ ਦੀਆਂ ਸੋਹਣੀਆਂ ਇਮਾਰਤਾਂ ਨੂੰ ਢਹਿ ਢੇਰੀ ਕੀਤਾ ਗਿਆ, ਅਨੰਦਪੁਰ ਨੂੰ ਉਜਾੜ ਦਿੱਤਾ ਗਿਆ। ਅੱਗੇ ਝੱਖੀਆਂ ਪਿੰਡ ਵਿੱਚ ਪਹੁੰਚੇ ਤੇ ਝੱਖੀਆਂ ਪਿੰਡ ਵਿੱਚ ਜਦੋਂ ਖਬਰ ਮਿਲੀ ਵੀ ਪਿੱਛੋਂ ਫੌਜ ਚੜ੍ਹਦੀ ਹੋਈ ਆ ਰਹੀ ਹੈ, ਇੱਥੇ ਇੱਕ ਗੁਰੂ ਕੀ ਪਿਆਰੀ ਸਿੱਖਣੀ ਬੀਬੀ ਭਿੱਖਾ, ਉਹਦਾ ਨਾਮ ਇਤਿਹਾਸ ਵਿੱਚ ਆਉਂਦਾ ਹੈ, ਉਹ ਭਾਈ ਬੱਜਰ ਸਿੰਘ ਦੀ ਬੇਟੀ ਸੀ। ਭਾਈ ਬੱਜਰ ਸਿੰਘ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉਸਤਾਦ ਸਨ, ਸ਼ਸਤਰ ਵਿੱਦਿਆ ਗੁਰੂ ਗੋਬਿੰਦ ਸਿੰਘ ਨੇ ਭਾਈ ਬੱਜਰ ਸਿੰਘ ਦੇ ਕੋਲੋਂ ਸਿੱਖੀ। ਤੇ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਬੀਬੀ ਭਿੱਖਾ ਦੀ ਉਮਰ ਬਹੁਤਾ ਫਰਕ ਕੋਈ ਨਹੀਂ ਸੀ, ਲਗਭਗ ਸੇਮ ਉਮਰ ਸੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹਨੂੰ ਆਪਣੀ ਭੈਣ ਕਹਿੰਦੇ ਸਨ। ਇਹ ਭੈਣ ਇਹ ਗੁਰੂ ਗੋਬਿੰਦ ਸਿੰਘ ਦੇ ਨਾਲ ਆਪਣੇ ਪਿਤਾ ਦੇ ਕੋਲੋਂ ਸ਼ਸਤਰ ਵਿੱਦਿਆ ਸਿੱਖਦੀ ਸੀ, ਵੱਡੀ ਸ਼ਸਤਰ ਵਿੱਦਿਆ ਦੇ ਵਿੱਚ ਮਾਹਰ ਸੀ। ਇਹ ਬੀਬੀ ਭਿੱਖਾ ਦਾ ਵਿਆਹ ਭਾਈ ਬੱਜਰ ਸਿੰਘ ਨੇ ਗੁਰੂ ਗੋਬਿੰਦ ਸਿੰਘ ਦੀ ਆਗਿਆ ਅਨੁਸਾਰ ਭਾਈ ਆਲਮ ਸਿੰਘ ਨੱਚਣਾ ਦੇ ਨਾਲ ਕੀਤਾ ਹੋਇਆ ਸੀ। ਭਾਈ ਆਲਮ ਸਿੰਘ ਨੱਚਣਾ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਹਜ਼ੂਰੀਆ ਸਿੱਖ ਸੀ, ਚੌਵੀ ਘੰਟੇ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਰਹਿੰਦਾ। ਇਤਿਹਾਸ ਕਹਿੰਦਾ ਕਈ ਕਈ ਚਿਰ ਭਾਈ ਆਲਮ ਸਿੰਘ ਅੱਖ ਨਹੀਂ ਸੀ ਲਾਉਂਦਾ, ਸੌਂਦਾ ਨਹੀਂ ਸੀ ਹੁੰਦਾ। ਜਦੋਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਵਾਜ਼ ਮਾਰਦੇ ਸਨ, ਉਸੇ ਵੇਲੇ ਸੇਵਾ ਵਿੱਚ ਹਾਜ਼ਰ ਹੋ ਜਾਂਦਾ ਹੁੰਦਾ ਸੀ। ਤੇ ਸ਼ਸਤਰ ਵਿੱਦਿਆ ਇੰਨੀ ਸੋਹਣੀ ਤਰੀਕੇ ਦੇ ਨਾਲ ਚਲਾਉਂਦਾ ਸੀ, ਵਾਰ ਇੱਦਾਂ ਕਰਦਾ ਸੀ, ਪਤਾ ਨਹੀਂ ਸੀ ਲੱਗਣ ਦਿੰਦਾ ਹੁੰਦਾ ਕਿ ਭਾਈ ਆਲਮ ਸਿੰਘ ਨੇ ਕਿੱਧਰੋਂ ਵਾਰ ਕਰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਪਿਆਰ ਨਾਲ ਇਹਨੂੰ ਨੱਚਣਾ ਸਿੱਖ ਕਹਿੰਦੇ ਸਨ ਵੀ ਤਲਵਾਰ ਲੈ ਕੇ ਇਉਂ ਨੱਚਦਾ, ਦੁਸ਼ਮਣ ਨੂੰ ਪਤਾ ਹੀ ਨਹੀਂ ਲੱਗ ਲੱਗਣ ਦਿੰਦਾ। ਹੁਣ ਇਹ ਭਾਈ ਆਲਮ ਸਿੰਘ ਨੱਚਣੇ ਦੀ ਘਰਵਾਲੀ ਭਾਈ ਬੱਜਰ ਸਿੰਘ ਦੀ ਪੁੱਤਰੀ ਬੀਬੀ ਭਿੱਖਾ ਨੇ ਝੱਖੀਆਂ ਪਿੰਡ ਵਿੱਚ ਰੁਕ ਕਰਕੇ ਸਤਿਗੁਰਾਂ ਨੂੰ ਕਿਹਾ, ਤੁਸੀਂ ਜਥੇ ਦੇ ਨਾਲ ਅਗਾਂਹ ਚੱਲੋ, ਮੈਂ ਜਿੰਨਾ ਕੁ ਸਮਾਂ ਹੋਇਆ ਇੱਥੇ ਮੁਗਲ ਫੌਜਾਂ ਦੇ ਨਾਲ ਟਾਕਰਾ ਕਰਕੇ ਰੋਕਣ ਦਾ ਯਤਨ ਕਰਾਂਗੀ। ਜਦੋਂ ਅਨੰਦਪੁਰ ਦਾ ਘੇਰਾ ਪੈਣਾ ਸ਼ੁਰੂ ਹੋਇਆ ਨਾ, ਤੇ ਸਤਿਗੁਰਾਂ ਨੇ ਉੱਥੇ ਸਾਰੇ ਪਰਿਵਾਰਾਂ ਨੂੰ ਕਿਹਾ ਸੀ ਵੀ ਭਾਈ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਸੁਰੱਖਿਅਤ ਥਾਵਾਂ 'ਤੇ ਚਲੇ ਜਾਓ। ਤੇ ਬੀਬੀ ਭਿੱਖਾ ਦੇ ਪਰਿਵਾਰ ਨੂੰ ਵੀ ਕਿਹਾ ਵੀ ਤੁਸੀਂ ਵੀ ਲੈ ਕੇ ਚਲੇ ਜਾਓ ਪਰਿਵਾਰ। ਤੇ ਇਹਨੇ ਬਚਨ ਕੀਤਾ ਸੀ, ਪਾਤਸ਼ਾਹ ਮੈਨੂੰ ਤੁਸੀਂ ਆਪਣੀ ਭੈਣ ਕਹਿੰਦੇ ਹੋ, ਭੈਣ ਮੰਨਦੇ ਹੋ, ਜੇ ਤੁਹਾਡਾ ਪਰਿਵਾਰ ਇੱਥੇ ਅੰਦਰ ਮੁਸੀਬਤਾਂ ਵਿੱਚ ਹੈ ਤੇ ਮੈਂ ਆਪਣਾ ਪਰਿਵਾਰ ਲੈ ਕੇ, ਬੱਚੇ ਲੈ ਕੇ ਜਾਣ ਵਾਲੀ ਨਹੀਂ, ਭਾਵੇਂ ਦੁੱਖ ਹੋਏਗਾ, ਸੁੱਖ ਹੋਏਗਾ, ਮੁਸੀਬਤਾਂ ਹੋਣਗੀਆਂ, ਜੋ ਵੀ ਹੋਵੇ ਉਹ ਤੁਹਾਡੇ ਨਾਲ ਅਨੰਦਪੁਰ ਵਿੱਚ ਹੀ ਸਹਾਂਗੀ। ਅੱਜ ਝੱਖੀਆਂ ਪਿੰਡ ਵਿੱਚ ਜਥੇ ਨਾਲ ਖਲੋਤੀ, ਮੁਗਲ ਫੌਜਾਂ ਚੜ੍ਹ ਕੇ ਆਈਆਂ, ਉਹਨਾਂ ਨਾਲ ਲੰਬਾ ਸਮਾਂ ਉੱਥੇ ਟਾਕਰਾ ਕੀਤਾ, ਫੌਜਾਂ ਨੂੰ ਰੋਕਣ ਦਾ ਯਤਨ ਕੀਤਾ ਤੇ ਅਖੀਰ ਬੀਬੀ ਭਿੱਖਾ ਪਿੰਡ ਝੱਖੀਆਂ ਵਿੱਚ ਸ਼ਹੀਦ ਬਣੀ, ਸ਼ਹੀਦ ਹੋਈ ਤੇ ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਇਸਤਰੀ ਦੇ ਵਜੋਂ ਆਪਣਾ ਨਾਮ ਬੀਬੀ ਭਿੱਖਾ ਨੇ ਦਰਜ ਕਰਵਾਇਆ। ਪਹਿਲੀ ਇਸਤਰੀ ਸਿੱਖ ਸ਼ਹੀਦ ਬਣੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇਹ ਭੈਣ। ਫੌਜਾਂ ਹੋਰ ਅਗਾਂਹ ਚੜ੍ਹ ਕੇ ਆਈਆਂ, ਜਥਾ ਇੱਧਰ ਗੁਰੂ ਗੋਬਿੰਦ ਸਿੰਘ ਦੇ ਨਾਲ ਸਰਸਾ ਦੇ ਕੰਢੇ ਪਹੁੰਚਿਆ ਤੇ ਇਤਿਹਾਸ ਕਹਿੰਦਾ ਜਦੋਂ ਸਰਸਾ ਦੇ ਕੰਢੇ ਪਹੁੰਚੇ ਤੇ ਲਗਭਗ ਅੰਮ੍ਰਿਤ ਵੇਲਾ ਹੋ ਚੁੱਕਾ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਾਰੇ ਪਾਸੇ ਮੁਸੀਬਤਾਂ ਨੇ। ਅੱਗੇ ਸਰਸਾ ਦੇ ਉਹ ਬਰਸਾਤੀ ਨਾਲੇ ਦਾ ਪਾਣੀ ਚੜ੍ਹਿਆ ਹੋਇਆ ਹੈ, ਪਿੱਛਿਓਂ ਫੌਜਾਂ ਚੜ੍ਹੀਆਂ ਆ ਰਹੀਆਂ ਨੇ, ਦੋਵਾਂ ਪਾਸੇ ਮੌਤ ਹੈ, ਅੱਗੇ ਵੀ ਮੌਤ ਤੇ ਪਿੱਛੇ ਵੀ ਮੌਤ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੱਖਾਂ ਨੂੰ ਆਵਾਜ਼ ਦੇ ਕੇ ਕਿਹਾ, ਸਿੱਖੋ, ਭਾਈ ਦਇਆ ਸਿੰਘ ਜੀ, ਮੈਨੂੰ ਇਉਂ ਲੱਗਦਾ ਹੈ ਕਿ ਅੰਮ੍ਰਿਤ ਵੇਲਾ ਹੋ ਗਿਆ, ਆਸਾ ਦੀ ਵਾਰ ਦਾ ਸਮਾਂ ਹੋ ਗਿਆ, ਆਓ ਸਾਰੇ ਬੈਠ ਕਰਕੇ ਆਸਾ ਦੀ ਵਾਰ ਦਾ ਕੀਰਤਨ ਕਰੀਏ। ਇਤਿਹਾਸ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਸਾ ਦੇ ਕੰਢੇ ਤੇ ਬੈਠ ਕਰਕੇ ਪਰਿਵਾਰ ਦੇ ਨਾਲ, ਸਾਰੇ ਸਿੱਖਾਂ ਦੇ ਨਾਲ ਨਿਤਨੇਮ ਦਾ ਪਾਠ ਕੀਤਾ ਤੇ ਆਸਾ ਦੀ ਵਾਰ ਦਾ ਸ਼ਬਦ ਕੀਰਤਨ ਉੱਥੇ ਕੀਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੰਨੀਆਂ ਔਖੀਆਂ ਇੰਨੇ ਔਖੇ ਸਮੇਂ ਦੇ ਅੰਦਰ, ਇਹੋ ਜਿਹੀਆਂ ਮੁਸ਼ਕਲ ਦੀਆਂ ਘੜੀਆਂ ਦੇ ਵਿੱਚ ਵੀ ਨਿਤਨੇਮ ਕਰਕੇ, ਆਸਾ ਦੀ ਵਾਰ ਦਾ ਪਾਠ ਕਰਕੇ ਸਿੱਖ ਨੂੰ ਵੀ ਸਮਝਾਇਆ, ਸਿੱਖਾ ਚੇਤੇ ਰੱਖੀ, ਤੇਰੇ ਜੀਵਨ ਅੰਦਰ ਸੁੱਖ ਹੋਵੇ, ਤੇਰੇ ਜੀਵਨ ਅੰਦਰ ਦੁੱਖ ਹੋਵੇ, ਤੂੰ ਕਦੀ ਨਿਤਨੇਮ ਨਾ ਵਿਸਾਰੀ। ਤੇ ਮੈਂ ਦਾਅਵੇ ਨਾਲ ਕਹਿਣਾ, ਜਿਹੜਾ ਸਿੱਖ ਨਿਤਨੇਮ ਨਹੀਂ ਵਿਸਾਰਦਾ, ਗੁਰੂ ਉਹਦੀ ਬਾਂਹ ਕਦੀ ਨਹੀਂ ਛੱਡਦਾ। ਇੰਨਾ ਔਖਾ ਸਮਾਂ ਕਦੀ ਹੋ ਸਕਦਾ? ਪਰਿਵਾਰ ਤੇ ਬਾਣਾ ਹੀ ਹੋਵੇ, ਅੱਗੇ ਵੀ ਮੌਤ ਦਿਸਦੀ ਹੋਵੇ, ਪਿੱਛੇ ਵੀ ਮੌਤ ਖੜੀ ਚੜ੍ਹੀ ਆਉਂਦੀ ਹੋਵੇ, ਤੇ ਗੁਰੂ ਕਹਿ ਰਿਹਾ ਭਾਈ ਨਿਤਨੇਮ ਕਰਨ ਦੇ ਵਾਸਤੇ ਬੈਠੀਏ। ਤੇ ਅੱਜ ਸਿੱਖਾਂ ਦੇ ਕੋਲ ਸਾਰੇ ਸੁੱਖ ਹੋਣ, ਸਿੱਖਾਂ ਦੇ ਕੋਲ ਮਖਮਲੀ ਬਿਸਤਰੇ ਹੋਣ, ਵੱਡੇ ਵੱਡੇ ਅਲੀਸ਼ਾਨ ਮਹਿਲ ਮਾੜੀਆਂ ਹੋਣ, ਸਾਰਾ ਕੁਝ ਹੋਵੇ, ਪਰ ਸਿੱਖਾਂ ਦੇ ਕੋਲ ਅੱਜ ਨਿਤਨੇਮ ਨਹੀਂ। ਤੇ ਜੇ ਸਾਡੇ ਕੋਲ ਨਿਤਨੇਮ ਨਹੀਂ ਤੇ ਚੇਤੇ ਰੱਖਿਓ ਫਿਰ ਸਾਡੇ ਕੋਲ ਸਿੱਖੀ ਵੀ ਨਹੀਂ। ਸਿੱਖੀ ਨਿਤਨੇਮ ਦੇ ਆਸਰੇ ਹੈ। ਜਿਹੜਾ ਸਿੱਖ ਨਿਤਨੇਮ ਕਰਕੇ ਅਰਦਾਸ ਕਰਦਾ ਹੈ, ਸੱਚਮੁੱਚ ਗੁਰੂ ਉਹਦੀ ਅਰਦਾਸ ਕਦੀ ਨਹੀਂ ਮੋੜਦਾ। ਉਹ ਗੁਰੂ ਦੇ ਅੱਗੇ ਫਿਰ ਬੇਨਤੀ ਕਰਦਾ, ਸਤਿਗੁਰੂ ਜੀ ਤੁਹਾਡਾ ਹੁਕਮ ਨਿਤਨੇਮ ਕਰਨਾ ਮੈਂ ਕੀਤਾ ਹੋਇਆ ਹੈ, ਅੱਜ ਮੈਂ ਨਿਤਨੇਮ ਕਰਕੇ ਅਰਦਾਸ ਕਰਦਾ ਪਿਆ। ਤੇ ਹੁਣ ਗੁਰੂ ਦਾ ਵੀ ਫਰਜ਼ ਬਣ ਜਾਂਦਾ ਹੈ ਕਿ ਜਿਹੜਾ ਸਿੱਖ ਉਹਦੀ ਕਾਰ ਤੇ ਉਹਦੀ ਰਹਿਤ ਤੇ ਚੱਲਦਾ ਪਿਆ, ਉਹਦਾ ਹਰ ਇੱਕ ਕਾਰਜ ਆਪ ਸਵਾਰਨਾ। ਫਿਰ ਗੁਰੂ ਉਹਦੇ ਕਾਰਜਾਂ ਨੂੰ ਰਾਸ ਕਰਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਰਸਾ ਦੇ ਕੰਢੇ ਤੇ ਬੈਠ ਕਰਕੇ ਆਖਰੀ ਵਾਰ ਪਰਿਵਾਰ ਦੇ ਨਾਲ ਆਸਾ ਦੀ ਵਾਰ ਦਾ ਕੀਰਤਨ ਕੀਤਾ। ਉਧਰ ਨਾਲ ਫੌਜ ਦੇ ਹਕੂਮਤ ਦੇ ਜੰਗ ਹੋਈ। ਇਥੋਂ ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵਿਛੜ ਜਾਂਦਾ ਹੈ। ਸਰਸਾ ਦਾ ਪਾਣੀ ਚੜ੍ਹਿਆ ਹੋਇਆ ਸੀ। ਸਰਸਾ ਦਾ ਪਾਣੀ ਚੜ੍ਹਿਆ ਹੋਣ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਿੱਖਾਂ ਨੇ ਕੁਝ ਨੇ ਸਰਸਾ ਨੂੰ ਪਾਰ ਕਰ ਲਿਆ, ਕੁਝ ਸਿੱਖ ਸਰਸਾ ਨਾ ਪਾਰ ਕਰ ਸਕੇ। ਸਰਸਾ ਪਾਰ ਹੋਣ ਦੇ ਲਾਗੇ ਇੱਥੇ ਬਾਬਾ ਜੀਵਨ ਸਿੰਘ ਜੀ, ਬਾਬਾ ਉਦੇ ਸਿੰਘ ਜੀ, ਇਹਨਾਂ ਯੋਧਿਆਂ ਨੇ, ਬਾਬਾ ਬਚਿੱਤਰ ਸਿੰਘ ਜੀ, ਇਹਨਾਂ ਨੇ ਹਕੂਮਤ ਦੇ ਨਾਲ ਬੜੀ ਲੰਬੀ ਲੜਾਈ ਕੀਤੀ, ਜੰਗ ਕੀਤੀ। ਇਤਿਹਾਸ ਕਹਿੰਦਾ ਜਦੋਂ ਫੌਜਾਂ ਚੜ੍ਹ ਕੇ ਆਈਆਂ, ਬਾਬਾ ਅਜੀਤ ਸਿੰਘ ਜੀ ਨੇ ਵੇਖਿਆ, ਉਹਨਾਂ ਨੇ ਟਾਕਰਾ ਕਰਨ ਦੇ ਵਾਸਤੇ ਆਪਣੇ ਸਿੱਖਾਂ ਦੇ ਨਾਲ ਢਾਲ ਬਣ ਕੇ ਖਲੋ ਗਏ। ਪਰ ਜਦੋਂ ਸਿੱਖਾਂ ਨੇ ਵੇਖਿਆ ਬਾਬਾ ਅਜੀਤ ਸਿੰਘ ਨੂੰ ਬੁਰੀ ਤਰ੍ਹਾਂ ਘੇਰ ਲਿਆ ਗਿਆ ਤੇ ਬਾਬਾ ਬਚਿੱਤਰ ਸਿੰਘ ਜੀ ਨੇ ਜਾ ਕਰਕੇ ਉਸ ਸਮੇਂ ਬਾਬਾ ਅਜੀਤ ਸਿੰਘ ਜੀ ਨੂੰ ਦੁਸ਼ਮਣ ਦੇ ਘੇਰੇ ਵਿੱਚੋਂ ਕੱਢਿਆ, ਉੱਥੋਂ ਜਾਣ ਦੀ ਬੇਨਤੀ ਕੀਤੀ। ਆਪ ਉੱਥੇ ਦੁਸ਼ਮਣਾਂ ਦੇ ਨਾਲ ਜੰਗ ਕਰਦਿਆਂ ਹੋਇਆਂ ਬੜੇ ਗੰਭੀਰ ਤਰੀਕੇ ਦੇ ਨਾਲ ਜ਼ਖਮੀ ਹੋ ਗਏ। ਬਾਬਾ ਜੀਵਨ ਸਿੰਘ ਜੀ ਰੰਗਰੇਟਾ, ਇਤਿਹਾਸ ਕਹਿੰਦਾ ਉਹ ਸਰਸਾ ਦੇ ਕੰਢੇ ਤੇ ਬੜੀ ਬਹਾਦਰੀ ਦੇ ਨਾਲ ਲੜੇ ਤੇ ਇਹ ਮਹਾਨ ਯੋਧਾ ਇੰਨੀ ਲੜਾਈ ਦੇ ਵਿੱਚ ਮਾਹਰ ਸੀ।
ਕਿ ਤਲਵਾਰਾਂ ਦੋਵਾਂ ਹੱਥਾਂ ਦੇ ਵਿੱਚ ਫੜ ਕੇ ਚਲਾਉਂਦਾ ਸੀ, ਕਿਸੇ ਦੀ ਜੁਰਤ ਨਹੀਂ ਸੀ ਪੈਂਦੀ ਉਹ ਲਾਗੇ ਆਣ ਕੇ ਇਹਦੇ ਇਹਦੇ ਤੇ ਵਾਰ ਕਰ ਸਕੇ। ਅਖੀਰ ਇਹ ਬਾਬਾ ਜੀਵਨ ਸਿੰਘ ਜੀ ਵੱਡੀ ਲੜਾਈ ਲੜਦਿਆਂ ਹੋਇਆਂ, ਦੁਸ਼ਮਣ ਦਾ ਟਾਕਰਾ ਕਰਦਿਆਂ ਹੋਇਆਂ, ਫਿਰ ਦੂਰ ਤੋਂ ਦੁਸ਼ਮਣ ਨੇ ਗੋਲੀ ਚਲਾ ਕੇ ਮੱਥੇ ਵਿੱਚ ਗੋਲੀ ਮਾਰ ਕੇ ਇਹਨਾਂ ਨੂੰ ਸ਼ਹੀਦ ਕੀਤਾ। ਸਰਸਾ ਦੇ ਕੰਢੇ ਤੇ ਸ਼ਹੀਦ ਹੋਏ, ਬੜੇ ਸਿੱਖ ਜ਼ਖਮੀ ਹੋਏ। ਬਾਬਾ ਬਚਿੱਤਰ ਸਿੰਘ ਜੀ ਇੱਥੇ ਜ਼ਖਮੀ ਹੋਏ ਤੇ ਜਦੋਂ ਬਾਬਾ ਅਜੀਤ ਸਿੰਘ ਜੀ ਨੇ ਵੇਖਿਆ ਕਿ ਬਾਬਾ ਬਚਿੱਤਰ ਸਿੰਘ ਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ, ਉਹਨਾਂ ਨੇ ਉਹਨਾਂ ਨੂੰ ਨਾਲ ਲੈ ਕੇ ਸਰਸਾ ਤੋਂ ਪਾਰ ਅਗਾਂਹ ਨੂੰ ਕੂਚ ਕੀਤਾ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਾਲੀ ਕੁ ਸਿੱਖ, ਇੱਕ ਪਾਸੇ ਭਾਈ ਮਣੀ ਸਿੰਘ ਦੇ ਨਾਲ ਦੋਵੇਂ ਮਾਤਾਵਾਂ, ਉਹ ਦਿੱਲੀ ਵਾਲੇ ਪਾਸੇ ਨੂੰ, ਗੁਰੂ ਗੋਬਿੰਦ ਸਿੰਘ ਜੀ ਰੋਪੜ ਵਾਲੇ ਪਾਸੇ ਨੂੰ, ਤੇ ਤੀਸਰਾ ਪਰਿਵਾਰ ਦਾ ਹਿੱਸਾ ਮਾਤਾ ਗੁਜਰ ਕੌਰ ਜੀ ਦੇ ਨਾਲ ਦੋਵੇਂ ਛੋਟੇ ਲਾਲ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ, ਉਹ ਦੋਵੇਂ ਇੱਕ ਪਾਸੇ ਨੂੰ ਜਾਂਦੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਦੋਂ ਇਸ ਸਰਸਾ ਦਾ ਹਾਲ ਵੇਖਿਆ, ਇਸ ਸਰਸਾ ਦਾ ਗਹਿ ਕੱਚ ਜੰਗ ਵੇਖੀ, ਤੇ ਇਤਿਹਾਸ ਕਹਿੰਦਾ ਸਾਰਾ ਕੁਝ ਜੋ ਅਨੰਦਪੁਰ ਤੋਂ ਵੱਡਾ ਸਾਹਿਤ ਰੂਪ ਦੇ ਵਿੱਚ ਲੈ ਕਰਕੇ ਗੁਰੂ ਪਾਤਸ਼ਾਹ ਆ ਰਹੇ ਸਨ ਰੁੜ ਗਿਆ। ਬੜੇ ਸਿੱਖ ਪਾਣੀ ਦੇ ਵਹਾਅ ਵਿੱਚ ਰੁੜ ਗਏ, ਘੋੜੇ ਕਈ ਰੁੜ ਗਏ, ਕਈ ਗੁਰੂ ਕੇ ਪਿਆਰੇ ਸਰਸਾ ਰੋੜ ਕੇ ਲੈ ਗਈ। ਤੇ ਕਿਸੇ ਨੇ ਬੜਾ ਪਿਆਰਾ ਲਿਖਿਆ, ਕਹਿੰਦਾ ਸਰਸਾ ਨਦੀ ਤੇ ਹੋਇਆ ਸੀ ਜੰਗ ਭਾਰੀ, ਖਿਦਮਤਦਾਰਾਂ ਤੋਂ ਸਨ ਸਰਦਾਰ ਵਿਛੜੇ। ਸਰਸਾ ਨਦੀ ਤੇ ਜਦੋਂ ਜੰਗ ਹੋਇਆ ਤੇ ਜਿਹੜੇ ਸਰਦਾਰਾਂ ਦੇ ਨਾਲ ਖਿਦਮਤ ਕਰਨ ਵਾਲੇ ਸਨ ਸਾਰੇ ਵਿਛੜ ਗਏ, ਵਾਂਗਾਂ ਟੁੱਟੀਆਂ ਤੇ ਚੂੜੇ ਭੱਜ ਗਏ, ਕਈਆਂ ਨਾਰਾਂ ਦੇ ਸਨ ਸੁਹਾਗ ਵਿਛੜੇ, ਕਈਆਂ ਨਾਰਾਂ ਦੇ ਇੱਥੇ ਪਤੀ ਚੜ੍ਹਾਈ ਕਰ ਗਏ। ਸਰਸਾ ਨਦੀ ਦਾ ਰੰਗ ਲਾਲੋ ਲਾਲ ਹੋਇਆ, ਜੋਰਾਵਰ ਫਤਿਹ ਤੋਂ ਅਜੀਤ ਤੇ ਜੁਝਾਰ ਵਿਛੜੇ। ਸਾਕਾ ਵੇਖ ਕੇ ਕਲਗੀਧਰ ਕਹਿਣ ਲੱਗੇ, ਭਾਵੇਂ ਮੇਰਾ ਸਾਰਾ ਹੀ ਪਰਿਵਾਰ ਵਿਛੜੇ, ਪਰ ਗਰੀਬ ਦੀ ਰੱਖਿਆ ਕਰਨ ਵਾਲੀ ਮੇਥੋਂ ਮੇਰੀ ਨਾ ਕਦੇ ਤਲਵਾਰ ਵਿਛੜੇ। ਕਿਆ ਸਾਰਾ ਕੁਝ ਵਿਛੜਦਾ ਵਿਛੜ ਜਾਵੇ, ਪਰ ਜਿਹੜੀ ਤਲਵਾਰ ਦੇ ਨਾਲ ਮੈਂ ਗਰੀਬ ਦੀ ਰੱਖਿਆ ਕਰਨ ਵਾਸਤੇ ਚੁੱਕੀ, ਇਹ ਮੇਰੇ ਤੋਂ ਵਾਂਝੀ ਨਹੀਂ ਹੋਣਾ ਚਾਹੀਦੀ। ਕੀ ਹੋ ਸਕਦਾ ਸੀ? ਗੁਰੂ ਪਾਤਸ਼ਾਹ ਆਪਣੇ ਪਰਿਵਾਰ ਨੂੰ ਸੁਖੀ ਰੱਖ ਸਕਦੇ ਸਨ, ਸੰਭਾਲ ਕੇ ਰੱਖ ਸਕਦੇ ਸਨ, ਪਰ ਸ਼ਰਤ ਕੀ ਸੀ? ਜਿਹੜੀ ਸੱਚ ਦੀ ਆਵਾਜ਼ ਚੁੱਕਦੇ ਪਏ ਨੇ, ਜਿਹੜੀ ਹੱਕਾਂ ਦੀ ਗੱਲ ਕਰਦੇ ਪਏ ਨੇ, ਹਕੂਮਤ ਦੇ ਨਾਲ ਟੱਕਰ ਕਾਹਦੀ ਹੈ? ਹਕੂਮਤ ਦੇ ਨਾਲ ਟੱਕਰ ਸੱਚ ਦੀ ਹੈ। ਉਹ ਛੱਡਣ ਵਾਸਤੇ ਕਹਿੰਦੇ ਨੇ, ਭਾਈ ਤੂੰ ਜਿਹੜੀ ਤਲਵਾਰ ਚੁੱਕ ਕੇ ਆਪਣੇ ਹੱਕ ਮੰਗਦਾ ਇਹ ਛੱਡ ਦੇ, ਇਹ ਛੱਡ ਦੇਂਗਾ ਤੇਰਾ ਰਾਜ ਭਾਗ ਵੀ ਮਹਿਫੂਜ਼, ਤੇਰਾ ਅਨੰਦਪੁਰ ਦਾ ਸ਼ਾਨੋ ਸ਼ੌਕਤ ਵੀ ਮਹਿਫੂਜ਼, ਤੇਰਾ ਸਾਰਾ ਕੁਝ ਤੇਰੇ ਕੋਲ ਸੁਖੀ ਰਹੇਗਾ। ਪਰ ਗੁਰੂ ਗੋਬਿੰਦ ਸਿੰਘ ਕਹਿੰਦਾ, ਉਹ ਨਹੀਂ ਭਾਈ, ਮੇਰਾ ਸਾਰਾ ਕੁਝ ਜਾਂਦਾ ਤੇ ਚਲਾ ਜਾਵੇ, ਪਰ ਜਿਹੜਾ ਸਿੱਖਾਂ ਦੇ ਨਾਲ ਮੇਰਾ ਪਿਆਰ, ਜਿਹੜਾ ਇਹਨਾਂ ਗਰੀਬ ਸਿੱਖਾਂ ਦੇ ਨਾਲ ਮੈਂ ਪਾਤਸ਼ਾਹੀ ਦੇਣ ਦਾ, ਇਹਨਾਂ ਨੂੰ ਰਾਜ ਦੇਣ ਦਾ ਵਾਅਦਾ ਕੀਤਾ ਹੈ, ਮੈਂ ਉਸ ਵਾਅਦੇ ਤੋਂ ਕਦੀ ਪਿਛਾਂਹ ਹਟਣ ਵਾਲਾ ਨਹੀਂ। ਕੀ ਹੋ ਗਿਆ ਜੇ ਹਜ਼ਾਰਾਂ ਕੁਰਬਾਨੀਆਂ ਸਿੱਖਾਂ ਨੂੰ ਦੇਣੀਆਂ ਪੈ ਜਾਣ, ਪਰ ਆਪਣੇ ਹੱਕ ਤੋਂ ਕਦੀ ਸਿੱਖ ਪਛਾਣ ਨਹੀਂ ਹਟਦਾ। ਜਿਹੜੀ ਚੀਜ਼ ਦੀ ਮੰਗ ਰੱਖ ਕੇ ਸਿੱਖ ਡਟ ਜਾਏ, ਫਿਰ ਮੌਤ ਤੇ ਮਨਜ਼ੂਰ ਹੈ, ਫਿਰ ਆਪਣਾ ਆਪ ਕੁਰਬਾਨ ਕਰਨਾ ਤੇ ਇਕੱਲਾ ਆਪਣਾ ਆਪ ਨਹੀਂ, ਸਾਰਾ ਪਰਿਵਾਰ ਕੁਰਬਾਨ ਕਰਨਾ, ਆਪਣੇ ਵਾਸਤੇ ਲੜਨਾ ਬੜਾ ਸੌਖਾ ਹੁੰਦਾ ਹੈ। ਕਈ ਵਾਰ ਬੰਦਾ ਆਪਣੀ ਕੁਰਬਾਨੀ ਚਾਅ ਦੇ ਨਾਲ ਦੇ ਵੀ ਦਿੰਦਾ ਕਿ ਚੱਲ ਕੋਈ ਗੱਲ ਨਹੀਂ, ਆਪਣੇ ਤੇ ਬੰਦਾ ਕੰਮ ਕਾਰ ਕਰਦਾ ਵੀ ਕਈ ਦੁੱਖ ਸਹਾਰ ਲੈਂਦਾ, ਆਪਣੇ ਤੇ ਬਣ ਆਏ ਤੇ ਕੋਈ ਵੱਡੀ ਗੱਲ ਨਹੀਂ ਹੈ, ਕਈ ਵਾਰ ਬੰਦਾ ਸਹਾਰ ਲੈਂਦਾ, ਪਰ ਜਦੋਂ ਪਰਿਵਾਰ ਦੀ ਗੱਲ ਆਉਂਦੀ ਤੇ ਵੱਡੇ ਵੱਡੇ ਡੋਲ ਜਾਂਦੇ, ਵੱਡੇ ਵੱਡੇ ਉਹ ਘਬਰਾ ਕਰਕੇ ਪਰਿਵਾਰ ਦੇ ਕਰਕੇ ਕੰਪਰੋਮਾਈਜ਼ ਕਰ ਲੈਂਦੇ, ਉਹ ਪਰਿਵਾਰ ਦੇ ਕਰਕੇ ਸਿਧਾਂਤ ਛੱਡ ਦਿੰਦੇ। ਪਰ ਗੁਰੂ ਗੋਬਿੰਦ ਸਿੰਘ ਕਹਿੰਦਾ, ਨਹੀਂ ਭਾਈ, ਜਦੋਂ ਪਰਿਵਾਰ ਤੇ ਕੌਮ ਦੇ ਵਿੱਚੋਂ ਇੱਕ ਵੀ ਚੁਣਨਾ ਪਏਗਾ, ਮੈਂ ਉਦੋਂ ਕੌਮ ਚੁਣਾਂਗਾ, ਉਦੋਂ ਮੈਂ ਆਪਣੇ ਇਹਨਾਂ ਗੁਰੂ ਕੇ ਪਿਆਰਿਆਂ ਨੂੰ ਚੁਣਾਂਗਾ। ਸਤਿਗੁਰੂ ਜੀ ਦਾ ਸਰਸਾ ਦੀ ਨਦੀ ਦੇ ਕੰਢੇ ਤੇ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਹੋਇਆ। ਇੱਥੋਂ ਦੋ ਪਾਸਿਆਂ ਨੂੰ ਸਤਿਗੁਰਾਂ ਦੇ ਇਸ ਪਾਵਨ ਇਤਿਹਾਸ ਦੀ ਲੜੀ ਤੁਰਦੀ, ਇੱਕ ਚਮਕੌਰ ਦੀ ਗਲੀ ਵਿੱਚ ਜਾ ਕੇ ਰੁਕਦੀ, ਇੱਕ ਸਰਹੰਦ ਦੀਆਂ ਨੀਹਾਂ ਦੇ ਵਿੱਚ ਜਾ ਕੇ ਖਲੋਂਦੀ। ਯਤਨ ਕਰਾਂਗੇ ਅਗਲੇ ਦਿਨਾਂ ਦੇ ਵਿੱਚ ਵਿਚਾਰ ਕਰਨ ਦਾ। ਸਮਾਂ ਸਮਾਪਤ ਹੈ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਕਿਰਪਾ ਕਰਨ। ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਕਰਕੇ ਜੇ ਇਹ ਇਤਿਹਾਸ ਦੀਆਂ ਬਾਤਾਂ ਸੁਣਨ ਦਾ ਯਤਨ ਕਰ ਰਹੇ ਹਾਂ ਤੇ ਅਰਦਾਸ ਕਰਨੀ, ਸਤਿਗੁਰੂ ਜੀ ਕਿਰਪਾ ਕਰਿਓ ਸਾਡੇ ਹਿਰਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਵਾਲਾ, ਉਹਨਾਂ ਮਹਾਨ ਕੁਰਬਾਨੀ ਕਰਨ ਵਾਲੇ ਸਿੱਖਾਂ ਵਾਲਾ ਭਰੋਸਾ, ਨਿਸ਼ਚਾ, ਦ੍ਰਿੜਤਾ ਸਾਡੇ ਜੀਵਨ ਵਿੱਚ ਆ ਜਾਏ। ਜਦੋਂ ਉਹ ਨਿਸ਼ਚਾ ਸਾਡੇ ਜੀਵਨ ਵਿੱਚ ਬਣੇਗਾ, ਫਿਰ ਸਿੱਖੀ ਤੋਂ ਕੋਈ ਨਹੀਂ ਡੁਲਾ ਸਕਦਾ। ਸਤਿਗੁਰੂ ਕਿਰਪਾ ਕਰਨ। ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।